ਬਾਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਖਾਸੇ ਦਿਨ ਬਾਅਦ ਸਵਾਗਤ ਕਰਿਆ ਅੱਜ, ਟਾਈਮ ਨਹੀਂ ਲੱਗਦਾ ਟਾਈਮ। ਕਣਕਾਂ ਨਿਸਰ ਗਈਆਂ, ਟਾਈਮ ਇਹ ਹੈ ਬਈ, ਮਾਰਚ ਦਾ ਮਹੀਨਾ ਆ ਗਿਆ ਹੁਣ, ਆਪਣੀ ਵੀ ਨਿਸਰ ਗਈ, ਲੱਗੀ ਨਿਸਰਨੇ ਤਾਂ ਬਈ। ਮੀਂਹ ਆਉਂਦਾ ਨਹੀਂ, ਬੱਦਲ ਜਿਹਾ ਹੋ ਜਾਂਦਾ ਰੋਜ਼। ਦੱਸਿਆ ਵਾ ਕਹਿੰਦੇ ਮੀਂਹ ਪੈ ਜਾਵੇ, ਚੱਲ ਊਂ ਤਾਂ ਇੱਕ ਚੰਗਾ। ਸ਼ਿਵਰਾਤਰੀ ਨੂੰ ਪੈਂਦਾ ਹੁੰਦਾ ਵੈਸੇ, ਐਤਕੀ ਪਿਆ ਨਹੀਂ ਹੈ। ਕਈ ਵਾਰ ਪੈ ਜਾਂਦਾ, ਕਈ ਵਾਰ ਪੈਂਦਾ ਨਹੀਂ। ਉਧਰ ਮੁੰਡਿਆਂ ਨੇ ਬੀਜੀ ਵੀ ਆ ਮੱਕੀ, ਪਾਣੀ ਲਾਉਣ ਲੱਗੇ ਆ ਪਾਣੀ। ਵਿੱਚੇ ਪਾਈਪ ਲਾਈਨ ਵਾਲਿਆਂ ਨੇ ਸਿਆਪਾ ਛੇੜਿਆ ਵਾ, ਫੇਰ ਗਏ ਹੁਣ ਤਾਂ ਹੁੰਜਾ ਜੈ ਜੈ ਸ਼ਿਵ ਸ਼ੰਕਰ। ਪਾਈਪ ਸੁੱਟਣ ਲੱਗਿਆ ਵਾ। ਪਾਣੀ ਲਾਉਣ ਲੱਗਿਆ, ਕੱਲ੍ਹ ਮੱਕੀ ਬੀਜੀ ਆ, ਪਾਣੀ ਲਾਉਂਦੇ ਆ। ਫੌਜੀ ਸਾਹਿਬ ਲੱਗੇ ਵੇ ਆ, ਉਹ ਦੇ ਮਾਰੋ ਮਾਰ। ਪਾਈਪ ਦੀ ਕਿਆ ਲੋੜ ਪੈ ਗਈ ਇੱਧਰ ਹੁਣ। ਬਾਕੀ ਭਾਈ ਸੀਜ਼ਨ ਹੈ ਹੁਣ ਮੱਕੀ ਬੀਜਣ ਦਾ, ਚੱਲ ਰਿਹਾ ਜ਼ੋਰਾਂ ਨਾਲ, ਸ਼ੋਰਾਂ ਨਾਲ, ਜ਼ੋਰਾਂ ਨਾਲ। ਪਾਈਪ ਦੀ ਕਿਆ ਲੋੜ ਪੈ ਗਈ, ਵਿੱਚੇ ਕਣਕ ਭਰਤੀ। ਹੋ ਇਹਦੀ ਕਿਆ ਲੋੜ ਪੈ ਗਈ? ਨਾ ਖਾਲ ਨੂੰ ਜਾਂਦਾ ਤਾਂ ਹੈਗਾ ਤਾਂ ਟੁੱਟਦੀ ਐ। ਅੱਛਾ, ਹਲੇ ਕਣਕ ਭਰਤੀ। ਕਿੰਨੀ ਕੁ ਭਰ ਗਈ ਮਕਈ? ਮਕਈ ਕਿੰਨੀ ਕੁ ਭਰ ਗਈ ਮਕਈ? ਬਈ ਪਾਈਪ ਲਾਉਣ ਲੱਗੇ ਆ ਹੁਣ, ਪਤਾ ਨਹੀਂ ਕਿਆ ਗੜਬੜ ਹੋ ਗਈ ਜਾਂ ਮੈਨੂੰ ਕਿਆ ਪਤਾ ਹੈ। ਉਹਨੇ ਕਹਿਣਾ ਇੱਧਰ ਸੁਣ, ਬੱਦਲ ਹੋਈ ਜਾਂਦੇ ਆ। ਕੱਲ੍ਹ ਤਾਂ ਆ ਗਈਆਂ ਚਿਕਣੀਆਂ ਜੀਆਂ, ਅੱਜ ਮੌਸਮ ਸਾਫ਼ ਆ। ਸ਼ਿਵਰਾਤਰੀ ਨੂੰ ਮੀਂਹ ਪੈਂਦਾ ਹੁੰਦਾ ਕਹਿੰਦੇ, ਪੈਂਦਾ ਹੁੰਦਾ, ਪੈਂਦੇ ਕਹਿੰਦੇ ਕਿ। ਬਾਕੀ ਪਾਣੀ ਲਾਤਾ ਇੱਧਰ ਫੌਜੀ ਸਾਹਿਬ ਨੇ। ਫੌਜੀ ਸਾਹਿਬ, ਫੌਜੀ ਸਾਹਿਬ, ਲੱਗ ਗਿਆ ਪਾਣੀ ਹੈਂ? ਚੱਲ ਰਿਹਾ ਦੇਖੋ ਬਈ, ਖਾਲੋ ਖਾਲੀ ਹੋਇਆ ਪਿਆ ਪਾਣੀ। ਕੱਲ੍ਹ ਬੀਜੀ ਦੀ ਬੈੱਡਾਂ ਪਰ, ਇਹ ਬੈੱਡਾਂ ਨਹੀਂ, ਬੈੱਡਾਂ, ਬੈੱਡ।
ਹਾਂ। ਹਾਂ, ਬੈੱਡ।
ਭਰ ਗਈ। ਫੌਜੀ ਸਾਹਿਬ ਲੱਗਿਆ ਹੋਇਆ। ਤੇਰੀ ਵੀਡੀਓ ਬਣ ਗਈ ਅੱਜ। ਮੱਕੀ ਨੂੰ ਪਾਣੀ ਲਾਉਣਾ ਵੀ ਔਖਾ ਹੈ ਨਾ? ਮੱਕੀ ਨੂੰ ਪਾਣੀ ਲਾਉਣਾ ਔਖਾ ਕਿ ਸੌਖਾ?
ਹੈਂ?
ਮੱਕੀ ਨੂੰ ਪਾਣੀ ਲਾਉਣਾ ਔਖਾ ਕਿ ਸੌਖਾ?
ਨਾ, ਸੌਖਾ ਹੀ, ਇਹਨੂੰ ਕਾਹਦਾ ਔਖਾ।
ਹਾਂ, ਕੱਲ੍ਹ ਬੀਜੀ, ਅੱਜ ਪਾਣੀ ਵੀ ਲੱਗ ਗਿਆ। ਕਹੀ ਜੀ ਤਕਨੀਕ ਆ ਗਈ, ਦੇਖ ਲਓ। ਕੱਲ੍ਹ ਬੀਜੀ, ਅੱਜ ਪਾਣੀ ਵੀ ਲੱਗ ਗਿਆ, ਦੇਖ ਲੈ। ਹੈਂ? ਚਲੋ, ਚੱਲੀ ਜਾਣੇ ਇਹ ਤਾਂ ਘਰਾਟ ਬਾਈ।
ਉਹ ਪਾਣੀ ਬੰਦ ਕਰ ਦੇ ਮਾੜਾ ਜਿਹਾ, ਨੱਕਾ ਗਾਹਾਂ ਨੂੰ ਜਾਂਦਾ ਜਿਹੜਾ ਪਾਣੀ ਜਾ।
ਮੱਕੀ ਵਾਲੀ ਮਸ਼ੀਨ ਦੇਖੋ ਬਾਈ, ਕਿੰਨੀ ਤਕੜੀ ਹੈ। ਇਹ ਉਹ ਦੇਖਿਓ। ਪੱਚਰ, ਪੱਚਰ, ਪੱਚਰ। ਅੱਛਾ, ਦੋ ਲਾਈਨਾਂ ਲਿਆਂਦੀ ਆ, ਹੈਂ? ਐ ਸੁੱਟਦੀ ਆ ਬੀਜ। ਇੱਕ ਬੈੱਡ ਏ ਬਣਾਉਂਦੀ ਆ, ਇੱਕ ਬੈੱਡ ਜਿਹਾ ਬਣਾਉਂਦੀ ਆ ਬਈ। ਆਹ ਦੇਖ ਲਓ ਇੱਥੇ। ਇਹ ਤੋਰਾ ਹੀ ਬਹੁਤ ਹੈ। ਆਹ ਬੈੱਡ ਜਿਹਾ ਬਣਾਉਂਦੀ ਹੈ ਇੱਕ। ਉਹ ਬੀਜਤੀ, ਬੀਜਣੇ ਆ 4 ਕਿੱਲੇ, 5। ਪਹਿਲਾਂ ਉਰੇ ਜੌਂ ਬੀਜੇ ਤੇ ਜੌਂ ਵਾਹ ਤੇ ਮੁੰਡੇ ਨੇ।
ਆਹ ਇੱਕ ਬੈੱਡ ਜਿਹਾ ਬਣਾਉਂਦੀ ਹੈ। ਤੋਰਾ ਬਹੁਤ ਹੈ ਮਸ਼ੀਨ ਦਾ। ਤੋਰਾ ਤਾਂ ਹੋਣਾ ਹੀ ਹੈ, ਇੱਕ ਤਾਂ ਬੈੱਡ ਬਣਾਉਂਦੀ ਹੈ। ਬੀਜ ਕਿੰਨੀ ਕੁ ਡੂੰਘਾ ਸੁੱਟਦੀ ਹੈ। ਖਾਸੀ ਡੂੰਘੇ ਆ ਤਾਂ। ਆ ਗਈ, ਆ ਗਈ, ਆ ਗਈ। ਮੂਹਰੇ ਮਿੱਟੀ ਇਕੱਠੀ ਕਰਤੀ। ਅੱਛਾ, ਦੋ ਸੁੱਟਦੀ ਹੈ, ਇੱਕ ਉਰੇ ਸੁੱਟਦੀ ਹੈ, ਇੱਕ ਇੱਧਰ। ਮੈਂ ਗੱਭੇ ਲੱਭੀ ਜਾਂਦਾ ਬੀਜ। ਇੱਕ ਬੈੱਡ ਪਰ ਦੋ ਲਾਈਨਾਂ ਬਣਾਉਂਦੀ ਹੈ। ਆ ਉਰੇ ਸੁੱਟਦੀ ਹੈ ਬੀਜ, ਇੱਧਰ ਉਰੇ, ਆ ਦੇ ਉਰੇ ਸੁੱਟਦੀ ਹੈ ਉਰੇ। ਕਿੱਥੇ ਗਿਆ ਸਾਲਾ ਬੀਜ? ਆ ਗਿਆ। ਇੱਕ, ਦੋ, ਤਿੰਨ, ਚਾਰ। ਇੱਕ ਵਾਰੀ 'ਚ ਚਾਰ ਚਾਰ ਲਾਈਨਾਂ ਬਣਾ ਦਿੰਦੀ ਹੈ। ਇੱਕ, ਦੋ, ਤਿੰਨ, ਚਾਰ। ਇਹ ਪਰ ਫਿਰ ਦੁਬਾਰੇ ਚੱਲੂ ਹੁਣ, ਉਹ ਹੈ ਪਰ ਦੁਬਾਰੇ ਚੱਲੂ। ਕਿਆ ਹਿਸਾਬ ਕਿਤਾਬ ਰੱਖਦਾ ਬਾਈ ਫਿਰ ਇਹ? ਛੱਡ ਕੇ ਬਣਾਉਂਦਾ ਹੁਣ। ਇੱਕ ਇੱਧਰ ਨੂੰ ਉਹ ਖੜ ਗਿਆ। ਇੱਧਰ ਪਾਈਪਲਾਈਨ ਦੱਬੀ ਪੱਟੀ ਵੀ ਹੈ ਖੇਤਾਂ ਦੇ ਗੱਭੇ ਨੂੰ। ਉਧਰ ਉਹ ਲਾਉਣ ਲੱਗੇ ਵੇ ਆ ਲੱਗਾਂ ਭਾਗਾਂ। ਆਹ ਦੇਖੋ, ਪਾਈਪਲਾਈਨ ਨੇ 2 ਕਨਾਲ ਦਾ ਜਗ੍ਹਾ ਖਰਾਬ ਕਰਤੀ ਸਾਲਿਆਂ ਨੇ। ਆਲੇ ਦੁਆਲੇ ਜ਼ਿਆਦਾ ਖਰਾਬ ਕਰਤੀ। ਲਾਈਨ ਤਾਂ ਇੰਨੀ ਕੁ ਆ ਬਸ, ਆਹ ਜਿੰਨੀ ਕੁ ਮਿੱਟੀ ਪਈ ਵੀ ਹੈ ਇੱਥੇ ਕੁ ਇੰਨੀ ਕੁ ਲਾਈਨ ਹੈ, ਪਾਈਪਲਾਈਨ ਸਰਕਾਰੀ। ਹੁਣ ਆਹ ਢੁੰਜੂ ਜਿਹਾ ਬਣਾ ਗਏ, ਇਹ ਮਿੱਟੀ ਹੁਣ ਕਰਾਹ ਨਾਲ ਕਰਨੀ ਪਊਗੀ ਇਹ ਵੀ ਬਈ।
ਖਿੱਚਦਾ ਵੀ ਮੁੰਡੇ ਨੇ ਕੰਮ। ਹਾਏ, ਉਹ ਬੰਦ ਕਰਨ ਲੱਗੇ ਵੇ ਆ ਪਾਈਪ ਲਾਈਨ। ਲਾਗ ਲਾਗ ਲੀਹ ਬਣਾ ਲਈ, ਇੱਧਰ ਮਿੱਟੀ ਰਿੜਤੀ, ਕਿੰਨੀ ਜਗ੍ਹਾ ਖਰਾਬ ਕਰਤੀ ਆ ਉੱਥੇ ਤੇ ਲੈ ਕੇ ਇੱਥੇ ਤੱਕ 2 ਕਨਾਲਾਂ ਤੇ ਵੀ ਵੱਧੇ ਹੋਊਗੀ। ਕਰਤੀ ਇਹ ਜਿਹੜੀ ਇਹਨਾਂ ਨੇ ਲੋਟ ਫੋਟ, ਉਹ ਲੱਗੇ ਵੇ ਆ ਹੁਣ ਬੰਦ ਕਰਨ। ਪਾਈਪਲਾਈਨ 'ਤੇ ਟੇਪ ਜੀ ਚੜਾਈ ਹੈ ਇਹਨਾਂ ਨੇ, ਕੋਈ ਟੇਪ ਜੀ ਚੜਾਉਂਦੇ ਆ ਉੱਥੇ, ਉਹ ਪੁਲ ਦੇ ਥੱਲੇ ਨੂੰ ਲੰਘੂਗੀ। 30-35 ਸਾਲ ਬਾਅਦ ਪੱਟੀ ਗਿਆ ਇਹ, 30-35 ਸਾਲ ਕੱਟਤੇ ਇਹਨਾਂ ਨੇ। ਬੜਾ ਆਪਣਾ ਉਹ ਸਾਡੇ ਵੀ ਲੰਘਦੀ ਆ ਬਈ ਖੇਤਾਂ 'ਚ ਨੂੰ। ਬਾਕੀ ਮੇਰੇ ਵਾਲੇ 'ਚ ਨੂੰ ਨਹੀਂ ਹੈ, ਮੇਰੇ ਵਾਲੇ ਖੇਤ ਜਿਹੜੀ ਇੱਧਰ ਨੂੰ ਰਹਿ ਗਈ। ਕਣਕ ਕਰਤੀ ਖੇਹ ਖਰਾਬ ਸਾਰੀ, ਹੁਣ ਨਾ ਤਾਂ ਕੁਝ ਬੀਜਣ ਜੋਗੇ ਉੱਥੇ, ਨਾ ਉਹ ਗੱਲ ਹੀ ਨਹੀਂ ਬਣਦੀ, ਫਸਲ ਤਾਂ ਖਰਾਬ ਹੋ ਹੀ ਗਈ। ਇੱਧਰ ਫੌਜੀ ਸਾਹਿਬ ਲੱਗੇ ਵੇ ਆ ਕਹੀ ਨਾਲ ਕੋਏ ਲਾਉਣ। ਇਹ ਹੱਥੀਂ ਕੰਮ ਵੀ ਰਹਿ ਜਾਂਦਾ ਹੈ। ਉਹ ਜਿਹੜੇ ਆਹ ਢੇਰ ਜੇ ਲਾਤੇ, ਇਹਦਾ ਕਿਆ ਹੋਊਗਾ ਹੁਣ ਕਰਾਹ ਨਾਲ? ਆਹ ਜਿਹੜੇ ਢੇਰ ਜੇ ਲਾਤੇ ਹੈ,
ਪਾਣੀ।
ਆਹੋ ਆਹੋ ਕਹਿੰਦਾ ਮੈਂ, ਢੇਰ ਜੇ ਲਾਤੇ ਜਿਹੜੇ ਮਿੱਟੀ ਦੇ।
ਉਹ ਪਾਣੀ ਛੱਡੂਗੇ।
ਦੀ ਭੈਣ ਦੀ, ਪਾਣੀ ਨਾਲ ਹੋ ਜਾਣਗੇ ਉਹ ਲੋਟ।
ਹਾਂ, ਹੇਠਾਂ ਬੈਠ ਜੂ ਮਿੱਟੀ।
ਅੱਛਾ, ਲੈ ਵੀ ਬੀਜਤੀ। ਕਿੰਨੇ ਕਿੱਲੇ ਬੀਜਣੇ ਆ? 5 ਕਿੱਲੇ। 5 ਕਿੱਲੇ ਬੀਜਣੇ ਆ, ਇੱਕ ਨਹੀਂ ਅੱਧਾ ਨਹੀਂ। ਕਿੰਨਾ ਕੁ ਚਿਰ ਹੋ ਗਿਆ ਆਈ ਨੂੰ?
ਘੰਟਾ।
2 ਘੰਟੇ ਚ ਬੀਜੂ ਹਨਾ 5 ਕਿੱਲੇ। ਤੋਰਾ ਬਹੁਤ ਆ, ਉਹ ਦੇਖੋ ਚੱਲਦੀ ਮਸ਼ੀਨ। ਕੱਚਰ ਕੱਚਰ। ਹੁਣ ਇਹਨੂੰ ਪਾਣੀ ਲੱਗੂਗਾ ਨਾਲ ਦੀ ਨਾਲੇ।
ਹਾਂ।
ਬੀਜ ਤਾਂ ਯਾਰ ਡੂੰਘੇ ਪਚਾਉਂਦੀ ਐ।
ਮੀਂਹ ਦੇਖ ਕੇ ਲਾਉਂਗੇ।
ਉਹ ਮੀਂਹ ਤਾਂ ਦੇਖਣਾ ਹੀ ਪੈਣਾ। ਕਿੱਥੇ ਗਾ ਬੀਜ? ਬਿੰਦਰੇ ਨੇ ਬਜਾਉਣੀ ਤੀ ਹੈ? ਪੁੱਛਾਂ?
ਉਹ ਮਰਜ਼ੀ ਆਉਂਦੀ ਆ।
ਪੁੱਛਾਂ, ਪੁੱਛਾਂ ਉਹਨੂੰ?
ਹਨਾ, ਰੂਟਾਵੀਟਰ ਫੇਰੂਗਾ, ਮਾੜਾ ਮੋਟਾ ਪੱਧਰ ਕਰੂਗਾ ਉਹਨੂੰ, ਤਾਂ ਹੀ ਹੈ।
ਉੱਥੇ ਤਾਂ ਤਿਆਰ ਹੀ ਨਹੀਂ ਹੋਇਆ ਹਲੇ।
ਫੇਰ ਉਹ ਤਾਂ ਹੁਣ ਰਾਤ ਨੂੰ ਉੱਠਣਾ ਉਹਨੇ।
ਭਾਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਖਾਸੇ ਦਿਨ ਬਾਅਦ ਸਵਾਗਤ ਕਰਿਆ ਅੱਜ। ਟਾਈਮ ਨਹੀਂ ਲੱਗਦਾ ਟਾਈਮ। ਕਣਕਾਂ ਨਿਸਰ ਗਈਆਂ, ਟਾਈਮ ਇਹ ਹੈ ਬਈ, ਮਾਰਚ ਦਾ ਮਹੀਨਾ ਆ ਗਿਆ, ਹੁਣ ਆਪਣੀ ਵੀ ਨਿਸਰ ਗਈ, ਲੱਗੀ ਨਿਸਰਨੇ ਤਾਂ ਬਈ। ਮੀਂਹ ਆਉਂਦਾ ਨਹੀਂ, ਬੱਦਲ ਜਿਹਾ ਹੋ ਜਾਂਦਾ ਰੋਜ਼। ਦੱਸਿਆ ਵਾ ਕਹਿੰਦੇ ਮੀਂਹ ਪੈ ਜਾਵੇ, ਚੱਲ ਊਂ ਤਾਂ ਇੱਕ ਚੰਗਾ। ਸ਼ਿਵਰਾਤਰੀ ਨੂੰ ਪੈਂਦਾ ਹੁੰਦਾ ਵੈਸੇ, ਐਤਕੀ ਪਿਆ ਨਹੀਂ ਹੈ। ਕਈ ਵਾਰ ਪੈ ਜਾਂਦਾ, ਕਈ ਵਾਰ ਪੈਂਦਾ ਨਹੀਂ। ਉਧਰ ਮੁੰਡਿਆਂ ਨੇ ਬੀਜੀ ਵੀ ਆ ਮੱਕੀ, ਪਾਣੀ ਲਾਉਣ ਲੱਗੇ ਆ ਪਾਣੀ। ਵਿੱਚੇ ਪਾਈਪ ਲਾਈਨ ਵਾਲਿਆਂ ਨੇ ਸਿਆਪਾ ਛੇੜਿਆ ਵਾ, ਫੇਰ ਗਏ ਹੁਣ ਤਾਂ ਹੁੰਜਾ। ਜੈ ਜੈ ਸ਼ਿਵ ਸ਼ੰਕਰ। ਪਾਈਪ ਸੁੱਟਣ ਲੱਗਾ ਵਾ। ਪਾਣੀ ਲਾਉਣ ਲੱਗਿਆ, ਕੱਲ੍ਹ ਮੱਕੀ ਬੀਜੀ ਹੈ, ਪਾਣੀ ਲਾਉਣ ਲੱਗਾ।
ਫੌਜੀ ਸਾਹਿਬ ਲੱਗੇ ਵੇ ਆ, ਉਹ ਦੇ ਮਾਰੋ ਮਾਰ। ਪਾਈਪ ਦੀ ਗੱਲ ਲੋੜ ਪੈ ਗਈ ਇੱਧਰ ਹੁਣ। ਬਾਕੀ ਭਾਈ ਸੀਜ਼ਨ ਹੈ ਹੁਣ ਮੱਕੀ ਬੀਜਣ ਦਾ, ਚੱਲ ਰਿਹਾ ਜ਼ੋਰਾਂ ਨਾਲ, ਸ਼ੋਰਾਂ ਨਾਲ, ਜ਼ੋਰਾਂ ਨਾਲ। ਪਾਈਪ ਦੀ ਗੱਲ ਲੋੜ ਪੈ ਗਈ, ਵਿੱਚੇ ਕਣਕ ਭਰਤੀ ਹੋ। ਇਹਦੀ ਗੱਲ ਲੋੜ ਪੈ ਗਈ ਨਾ, ਖਾਲ ਨੂੰ ਜਾਂਦਾ ਤਾਂ ਹੈਗਾ ਤਾਂ ਟੁੱਟਦੀ ਐ। ਅੱਛਾ, ਹਲੇ ਕਣਕ ਭਰਤੀ। ਕਿੰਨੀ ਕੁ ਭਰ ਗਈ ਮਕਈ? ਮਕਈ ਕਿੰਨੀ ਕੁ ਭਰ ਗਈ ਮਕਈ? ਬਈ ਪਾਈਪ ਲਾਉਣ ਲੱਗੇ ਆ ਹੁਣ, ਪਤਾ ਨਹੀਂ ਕਿਆ ਗੜਬੜ ਹੋ ਗਈ ਜਾਂ ਮੈਨੂੰ ਕਿਆ ਪਤਾ ਹੈ। ਉਹਨੇ ਕਹਿਣਾ ਕਿੱਡਾ ਸੋਹਣਾ। ਬੱਦਲ ਹੋਈ ਜਾਂਦੇ ਆ। ਕੱਲ੍ਹ ਤਾਂ ਆ ਗਈਆਂ ਚਿਕਣੀਆਂ ਜੀਆਂ, ਅੱਜ ਮੌਸਮ ਸਾਫ਼ ਆ। ਸ਼ਿਵਰਾਤਰੀ ਨੂੰ ਮੀਂਹ ਪੈਂਦਾ ਹੁੰਦਾ ਕਹਿੰਦੇ, ਪੈਂਦਾ ਹੁੰਦਾ ਪੈਂਦੇ ਕਹਿੰਦੇ ਕਿ। ਬਾਕੀ ਪਾਣੀ ਲਾਤਾ ਇੱਧਰ ਫੌਜੀ ਸਾਹਿਬ ਨੇ। ਫੌਜੀ ਸਾਹਿਬ, ਫੌਜੀ ਸਾਹਿਬ, ਲੱਗ ਗਿਆ ਪਾਣੀ ਹੈਂ, ਚੱਲ ਰਿਹਾ। ਦੇਖੋ ਬਈ ਖਾਲੋ ਖਾਲੀ ਹੋਇਆ ਪਿਆ ਪਾਣੀ। ਕੱਲ੍ਹ ਬੀਜੀ ਦੀ ਬੈੱਡਾਂ ਪਰ, ਇਹ ਬੈੱਡਾਂ ਨਹੀਂ, ਬੈੱਡਾਂ, ਬੈੱਡ
ਹਾਂ ਹਾਂ ਬੈਠ
ਭਰ ਗਈ। ਫੌਜੀ ਸਾਹਿਬ ਲੱਗਿਆ ਵਾ। ਤੇਰੀ ਵੀਡੀਓ ਬਣ ਗਈ ਅੱਜ। ਮੱਕੀ ਨੂੰ ਪਾਣੀ ਲਾਉਣਾ ਵੀ ਔਖਾ ਹੈ ਨਾ? ਮੱਕੀ ਨੂੰ ਪਾਣੀ ਲਾਉਣਾ ਔਖਾ ਕਿ ਸੌਖਾ?
ਹੈ
ਮੱਕੀ ਨੂੰ ਪਾਣੀ ਲਾਉਣਾ ਔਖਾ ਕਿ ਸੌਖਾ?
ਨਾ ਸੌਖਾ ਹੀ ਇਹਨੂੰ ਕਦੋਂ ਆਉਣੇ ਔਖਾ।
ਹਾਂ, ਕੱਲ੍ਹ ਬੀਜੀ, ਅੱਜ ਪਾਣੀ ਵੀ ਲੱਗ ਗਿਆ। ਕਹੀ ਜੀ ਤਕਨੀਕ ਆ ਗਈ, ਦੇਖ ਲਓ। ਕੱਲ੍ਹ ਬੀਜੀ, ਅੱਜ ਪਾਣੀ ਵੀ ਲੱਗ ਗਿਆ, ਦੇਖ ਲੈ। ਹੈਂ? ਚਲੋ, ਚੱਲੀ ਜਾਣੇ ਇਹ ਤਾਂ ਘਰਾਟ ਬਾਈ।
ਉਹ ਪਾਣੀ ਬੰਦ ਕਰ ਦੇ ਮਾੜਾ ਜਿਹਾ, ਗਾਹਾਂ ਨੂੰ ਜਾਂਦਾ ਜਿਹੜਾ ਪਾਣੀ ਜਾ।